ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਮਿੰਨੀ ਵਲੌਗ ਸਟਾਰਟ ਕਰਨ ਤੇ ਤੁਹਾਨੂੰ ਅਸੀਂ ਦਿਖਾਉਂਗੇ ਜੀ ਅਸੀਂ ਘਰ ਦਾ ਕਿਆ ਕਿਆ ਕੰਮ ਕਰਿਆ ਜੀ। ਤੇ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ ਜੀ ਤੇ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਂਦੀ ਹਾਂ ਜੀ ਅਸੀਂ ਕਿਆ ਕਿਆ ਕੰਮ ਕਰਦੇ ਹਾਂ।
ਜੀ ਅੱਜ ਲੱਗੀ ਬਣਨ ਅਰਬੀ ਦੀ ਸਬਜ਼ੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਲੱਗੇ ਜੀ ਅਰਬੀ ਦੀ ਸਬਜ਼ੀ ਬਣਾਉਣ। ਅੱਜ ਇਹਨਾਂ ਦੇ ਡੈਡੀ ਨੇ ਸਫਾਈ ਵੀ ਕਰੀ ਉੱਥੇ ਅਰਬੀ ਦੇ ਬੂਟੇ ਤੇ ਦੋ ਤਾਜੀ ਤਾਜੀ ਅਰਬੀ ਪੱਟਤੀ ਜੀ। ਅਸੀਂ ਸੋਚਿਆ ਕਿ ਉਹਨਾਂ ਨੂੰ ਟਾਈਮ ਵੇਸਟ ਕਰਦੇ ਹੋਏ ਨਾ ਕਰਦੇ ਹੋਏ ਅਸੀਂ ਅੱਜ ਇਹਨੂੰ ਬਣਾ ਕੇ ਹੀ ਖਾ ਲਈਏ। ਤਾਂ ਹੁਣ ਅਸੀਂ ਲੱਗੇ ਜੀ ਅਰਬੀ ਕੱਟਣ। ਇੱਧਰ ਮਸਾਲਾ ਤਿਆਰ ਹੋਣ ਲੱਗ ਗਿਆ ਜੀ। ਬੋਲ ਦਿਓ ਤੁਸੀਂ।
ਹਾਂ।
ਬੋਲੋ।
ਆ ਲਗੇ ਲਸਣ ਛਿੱਲ ਹੋਣ, ਪਿਆਜ਼ ਦੀ ਕਟਾਈ।
ਇੱਧਰ ਪਈਆਂ ਜੀ ਹਰੀਆਂ ਮਿਰਚਾਂ, ਆਦਾ ਟਮਾਟਰ।
ਹਰੀਆਂ ਮਿਰਚਾਂ।
ਉਧਰ ਅਰਬੀ ਨੂੰ ਪਾਣੀ ਗਰਮ ਲਾਤਾ ਜੀ ਤਰੀ ਲਾਣੇ ਨੂੰ। ਤਰੀ ਗਰਮ ਪਾਣੀ ਦੀ ਪੈਂਦੀ ਆ। ਬਾਕੀ ਤੁਸੀਂ ਐ ਨਾ ਕਿਹੋ ਜੀ ਵੀ ਇਹ ਅਰਬੀ ਨਹੀਂ ਆ, ਆਲੂ ਜੇ
ਸਤਿ ਸ਼੍ਰੀ ਅਕਾਲ ਬੁਲਾਣੀ ਪੈਣੀ ਮੈਨੂੰ।
ਆ ਇੱਧਰ। ਹਾਂ, ਆਲੂ ਜੇ ਆ ਵੀ ਆ, ਬੜੇ ਬੜੇ ਪੇੜੇ ਜੇ ਆ। ਐ ਨਾ ਸੋਚਿਓ, ਇਹਨਾਂ ਨੂੰ ਲੱਗਦੀ ਜੀ ਅਰਬੀ। ਆ ਦੇਖੋ, ਇਸ ਤਰ੍ਹਾਂ ਲੱਗਦੀ ਅਰਬੀ। ਇਹ ਵਧੀਆ ਬਣਦੇ ਸਬਜੀ, ਇਹ ਬੀਜ ਨੂੰ ਰਹਿ ਜਾਂਦੀ ਹੈ ਜੀ। ਐ ਨਾ ਸੋਚਿਓ ਵੀ ਇਹ ਨਹੀਂ ਬਣਾਈ ਅਸੀਂ। ਅਸੀਂ ਜ਼ਿਆਦਾ ਇਹ ਹੀ ਬਣਾਉਂਦੇ ਪਹਾੜ 'ਚ ਬੜੇ ਬੜੇ ਪੇੜੇ। ਇਹ ਅਸੀਂ ਬੀਜ ਨੂੰ ਰੱਖ ਦਿੰਦੇ ਆ, ਅਗਲੇ ਸਾਲ ਇਹਦਾ ਬੀਜ ਬੀਜੂਗੇ ਜੀ। ਬਾਕੀ ਹੁਣ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਅਰਬੀ ਬਣਾਉਣੀ ਆ, ਉਹ ਸਾਰਾ ਕੁਝ ਤੁਹਾਨੂੰ।
ਆਪਾਂ ਲੂੰਗਿਆ ਵਾ ਪਿਆਜ਼।
ਪਿਆਜ਼ ਤਾਂ ਅੱਜ ਕੱਲ੍ਹ ਐ ਵੀ ਲੁੰਗੀ ਜਾਂਦਾ, ਦੂਸਰਾ ਮੌਸਮ ਆ ਗਿਆ, ਪਿਆਜ਼ ਲੱਗਣ ਲੱਗ ਗਿਆ ਨਵਾਂ, ਤਾਂ ਪੁਰਾਣਾ ਪਿਆਜ਼ ਤਾਂ ਲੁੰਗਦਾ ਹੀ ਆ। ਬਾਕੀ ਹੁਣ ਅਸੀਂ ਅਰਬੀ ਕੱਟ ਲਈਏ ਜੀ, ਫਿਰ ਤੁਹਾਨੂੰ ਤੜਕਾ ਲਾਉਂਦੇ, ਸਭ ਕੁਝ ਕਰਦੇ, ਫਿਰ ਤੁਹਾਨੂੰ ਦਿਖਾਉਂਦੇ ਆ। ਬਣੇ ਰਹੇ ਸਾਡੀ ਵੀਡੀਓ ਨਾਲ ਜੀ।
ਬਹੁਤ ਬਹੁਤ ਧੰਨਵਾਦ ਜੀ।
ਕੁੱਟਣ ਇੱਧਰ ਪਾ ਲਈ ਜੀ ਹਰੀ ਮਿਰਚ, ਲਸਣ। ਆ ਦੇਖੋ ਜੀ, ਲਸਣ ਸਾਡੇ ਬਹੁਤ ਤਕੜਾ ਹੁੰਦਾ, ਮੋਟਾ ਮੋਟਾ। ਆ ਜਾਓ ਤੁਸੀਂ ਵੀ ਲਿਜਾਣਾ ਤਾਂ, ਲੁੰਗ ਵੀ ਗਿਆ। ਆ ਲੱਗੇ ਜੀ ਅਸੀਂ ਹੁਣ ਹਲਦੀ ਪਾਉਣ।
ਇਹ ਲਗੇ ਜੀ ਪਿਆਜ਼ ਪੈਣ।
ਇਹ ਲੱਗੇ ਜੀ ਨਮਕ ਪੈਣ। ਇਹ ਲੱਗਿਆ ਜੀ ਗਰਮ ਮਸਾਲਾ, ਜੀਰਾ, ਮਤਲਬ ਜੀਰਾ। ਆ ਲਓ ਜੀ, ਇਹ ਪੈ ਗਿਆ ਜੀ। ਹੁਣ ਮਸਾਲਾ ਕੁੱਟ ਕੇ ਤਿਆਰ ਕਰ ਲਈਏ ਜੀ ਅਸੀਂ ਇਹਨੂੰ। ਬਾਕੀ ਤੁਹਾਨੂੰ ਫੇਰ ਦਿਖਾਉਂਦੇ ਆ ਜੀ। ਬਣੇ ਰਹੋ ਸਾਡੀ ਵੀਡੀਓ ਨਾਲ। ਹੁਣ ਅਸੀਂ ਕੁੱਟ ਲਿਆ ਜੀ ਮਸਾਲਾ, ਬਾਕੀ ਫੇਰ ਮਿਲਾਉਂਦੇ ਆ ਤੁਹਾਨੂੰ ਤੜਕਾ ਲਾਉਂਦੇ।
ਪਿਆਜ਼ ਨਹੀਂ ਪਾਣਾ ਇਹਦੇ ਮਾ?
ਪਿਆਜ਼ ਬਾਅਦ ਤੇ ਪੈਣਾ, ਪਹਿਲਾਂ ਮਿਰਚ ਕੁੱਟ ਲਈਏ। ਪਿਆਜ਼ ਪਾਉਂਗਾ ਉਹ ਦੇਖ ਉੱਧਰ। ਪਹਿਲੇ ਮਿਰਚਾਂ ਕੁੱਟ ਲਈਏ, ਫਿਰ ਮਿਰਚਾਂ ਕੁੱਟ ਹੁੰਦੀ ਆ, ਪਿਆਜ਼ ਪੈ ਜਾਂਦੇ ਨੇ, ਮੋਟੀਆਂ ਰਹਿ ਜਾਂਦੀਆਂ।